ਮਾਹੌਲ ਕੌਣ ਖਰਾਬ ਕਰਦਾ ਹੈ? ਜਿਨ੍ਹਾਂ ਕੋਲ ਹਜ਼ਾਰ ਹਜ਼ਾਰ ਗਨਮੈਨ ਹੈ, ਉਹਨਾਂ ਨੂੰ ਸਾਡੇ ਥੋੜੇ ਬਹੁਤੇ ਸ਼ਸਤਰਾਂ ਤੋਂ ਡਰ ਲੱਗਦਾ ਹੈ। ਅਸੀਂ ਗੱਲ ਕੀ ਕੀਤੀ ਹੈ? ਨੌਜਵਾਨਾਂ ਨੂੰ ਹੋਕਾ ਦਿੱਤਾ ਵੀ ਭਾਈ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰੀਏ, ਖੰਡੇ ਬਾਟੇ ਦੀ ਪੌਲ ਛਕੀਏ। ਹਜ਼ਾਰਾਂ ਨੌਜਵਾਨ ਆਏ, ਉਹਨਾਂ ਨੇ ਨਸ਼ੇ ਪੱਤੇ ਤਿਆਗ ਕੇ, ਜਿਹੜੇ ਛੇ ਛੇ ਸੱਤ ਸੱਤ ਟੀਕੇ ਲਾਉਂਦੇ ਸੀ ਚਿੱਟੇ ਦੇ, ਜਿਨ੍ਹਾਂ ਨੇ ਪਤਾ ਨਹੀਂ ਕਿੱਧਰ ਦਾ ਪਟਾਕਾ ਪੈ ਜਾਣਾ ਸੀ, ਮਰ ਜਾਣਾ ਸੀ, ਉਹਨਾਂ ਨੌਜਵਾਨਾਂ ਨੇ ਖੰਡੇ ਬਾਟੇ ਕੀ ਪੌਲ ਛਕੀ, ਸ਼ਸਤਰ ਪਹਿਨੇ, ਤਿਆਰ ਬਰ ਤਿਆਰ ਹੋਏ। ਤੇ ਹਕੂਮਤ ਨੂੰ ਡਰ ਇਸ ਗੱਲ ਤੋਂ ਨਹੀਂ ਲੱਗਦਾ ਵੀ ਅਸੀਂ ਕੋਈ ਨਾਰਾ ਲਾਉਨੇ ਆ। ਹਕੂਮਤ ਨੂੰ ਡਰ ਕੇਵਲ ਇਸ ਗੱਲ ਤੋਂ ਲੱਗਦਾ ਹੈ ਵੀ ਜਦੋਂ ਇੱਕ ਨਸ਼ੇ 'ਚ ਗਰਸਿਆ, ਇੱਕ ਨਸ਼ੇ 'ਚ ਪਲੀਤ, ਜਿਹਨੂੰ ਘਰ ਦੀ ਹੋਸ਼ ਨਹੀਂ, ਜਿਹਨੂੰ ਬਾਹਰ ਦੀ ਹੋਸ਼ ਨਹੀਂ, ਜਿਹਨੂੰ ਮਾਵਾਂ ਭੈਣਾਂ ਦਾ ਫਰਕ ਨਹੀਂ ਪਤਾ, ਉਹ ਬੰਦਾ ਜਦੋਂ ਨਸ਼ੇ ਪੱਤੇ ਛੱਡ ਕੇ ਗੁਰੂ ਦੇ ਲੇਖੇ ਲੱਗਦਾ ਹੈ ਤੇ ਕੌਮ ਦੀ ਗੁਲਾਮੀ ਦੀ ਪਛਾਣ ਕਰਦਾ ਹੈ, ਤੇ ਫਿਰ ਸਰਕਾਰਾਂ ਦੀ ਨੀਂਦ ਹਰਾਮ ਹੁੰਦੀ ਹੈ।
ਅੰਮ੍ਰਿਤਪਾਲ ਲਈ ਜਿਹੜੀ ਇੱਕ ਵੱਡੀ ਅਪਡੇਟ ਆ, ਤੁਹਾਨੂੰ ਸੁਣਾਉਣ ਲੱਗੇ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਪਹਿਲਾਂ ਸ਼ੇਅਰ ਕਰ ਦਿਓ, ਫਿਰ ਆਪਾਂ ਸਾਰੀ ਗੱਲਬਾਤ ਸ਼ੁਰੂ ਕਰਦੇ ਹਾਂ। ਅੱਜ ਇੱਕ ਹੋਰ ਨਵੀਂ ਵੱਡੀ ਵੱਡੀ ਅਪਡੇਟ ਆ ਆਈ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਤੇ ਉਹਨਾਂ ਦੇ ਸਾਥੀਆਂ ਨੂੰ ਲੈ ਕੇ। ਗੱਲਬਾਤ ਕਰਦੇ ਹਾਂ ਆਪਾਂ, ਬਣੇ ਰਹੋ ਤੁਸੀਂ Punjabi Virsa T V ਨੂੰ। ਤੇ ਸਰੋਤੇ ਜਿਹੜੇ ਜੁੜਦੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ। ਜਿੰਨੇ ਜਿੰਨੇ ਨੌਜਵਾਨ ਮੇਰੀਆਂ ਭੈਣਾਂ ਬੱਚੀਆਂ ਕਮੈਂਟ ਕਰਦੀਆਂ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਹਾਡੇ ਕਮੈਂਟ ਬੜੇ ਹੀ ਅੱਛੇ ਤੇ ਤੁਹਾਡੇ ਸੁਝਾਅ ਬਹੁਤ ਹੀ ਵਧੀਆ ਲੱਗਦੇ ਨੇ ਜਦੋਂ ਪੜ੍ਹਦੇ ਹਾਂ, ਕਿਉਂਕਿ ਫਿਰ ਮਨ ਨੂੰ ਇੱਕ ਸਕੂਨ ਮਿਲਦਾ ਗਾ ਕਿ ਆਪਾਂ ਜਿਹੜੇ ਮੁੱਦੇ ਉੱਤੇ ਗੱਲਬਾਤ ਕਰਦੇ ਹਾਂ ਕਿ ਉਹ ਮੁੱਦਾ ਆਪਾਂ ਕੋਈ ਭੜਕਾਊ ਮੁੱਦਾ ਨਹੀਂ, ਵਿਚਾਰਾਂ ਦੀ ਜੰਗ ਆ, ਸਿੱਖ ਕੌਮ ਦੀ ਗੱਲ ਆ। ਤੇ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਸ਼ੁਰੂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਨੂੰ ਲੈ ਕੇ ਜਿਹੜਾ ਆਪਾਂ ਗੱਲਬਾਤ ਕਰਦੇ ਆ ਰਹੇ ਹਾਂ, ਰੋਜ਼ ਆਪਾਂ ਅੰਮ੍ਰਿਤਪਾਲ ਸਿੰਘ ਤੇ ਇੱਕ ਜਾਂ ਦੋ ਵੀਡੀਓ ਆਪਾਂ ਤੁਹਾਡੇ ਸਾਹਮਣੇ ਰੱਖਦੇ ਹਾਂ। ਉਹਨਾਂ ਦੇ ਵਿੱਚੋਂ ਨਵੇਂ-ਨਵੇਂ ਤੱਥ ਨੇ ਜਿਹੜੇ ਜੋ ਜੋ ਸਾਨੂੰ ਮਿਲਦਾ ਗਾ, ਉਹ ਤੱਥ ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਉਸ ਵੀਡੀਓ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ, ਖਾਸ ਕਰਕੇ ਜਿਹੜਾ ਐਮਪੀ ਅੰਮ੍ਰਿਤਪਾਲ ਸਿੰਘ ਆ, ਬੜਾ ਤੁਸੀਂ ਪਿਆਰ ਤੇ ਸਤਿਕਾਰ ਦਿੰਦੇ ਹੋ ਤੇ ਤੁਸੀਂ ਹੌਸਲਾ ਅਫਜ਼ਾਈ ਵੀ ਕਰਦੇ ਹੋ, ਕਿਉਂਕਿ ਇੱਥੋਂ ਪਤਾ ਲੱਗਦਾ ਗਾ ਕਿਰਦਾਰਾਂ ਦਾ। ਹਰ ਇੱਕ ਬੰਦਾ ਕਹਿ ਦਿੰਦਾ ਕਿ ਮੇਰੇ ਵਰਗਾ ਕੋਈ ਨਹੀਂ। ਹੁਣ ਸਰਕਾਰਾਂ ਨੇ ਜ਼ੋਰ ਲਾਇਆ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਨ ਦੀ। ਜਿਸ ਦਿਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਗ੍ਰਿਫਤਾਰ ਨਹੀਂ ਕੀਤਾ ਸੀ, ਉਦੋਂ ਤੱਕ ਸਰਕਾਰ ਵੱਲੋਂ ਉਹਨਾਂ ਨੂੰ ਕਦੇ ਉਹਦੀਆਂ ਵੀਡੀਓ ਐਡਿਟ ਕਰਕੇ ਰੇਹੜੀ ਉੱਤੇ ਬਿਠਾ ਦੇਣੀ ਆ, ਕਦੇ ਕਿਸੇ ਘਰ ਤੋਂ ਦਿਖਾ ਦੇਣੀ ਆ ਅੰਮ੍ਰਿਤਪਾਲ ਇੱਧਰ ਨੂੰ ਗਿਆ, ਕਦੇ ਕਿਵੇਂ ਕਦੇ ਕਿਵੇਂ। ਉਹ ਤੁਸੀਂ ਸਾਰਾ ਸੀਨ ਜਿਹੜਾ ਤੁਹਾਡੇ ਅੱਖਾਂ ਸਾਹਮਣੇ ਤੁਸੀਂ ਵੇਖਿਆ। ਫਿਰ ਫੜ ਕੇ ਐਨ ਐਸ ਲਗਾਇਆ ਗਿਆ ਤੇ ਫਿਰ ਐਨ ਐਸ ਲਗਾਇਆ ਗਿਆ, ਫਿਰ ਯੂਆਪਾ ਲਾਇਆ ਗਿਆ। ਉਹ ਤੁਹਾਨੂੰ ਸਾਰਾ ਗੱਲਾਂ ਦਾ ਪਤਾ ਗਾ। ਗੱਲ ਆਪਾਂ ਮੁੱਦੇ ਤੇ ਆਉਣੇ ਆ। ਫਿਰ ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਉਸ ਦੇ ਪਾਰਟੀ ਵੱਲੋਂ ਜਾਂ ਉਹਨਾਂ ਦੇ ਮਾਤਾ ਪਿਤਾ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਅਨਾਉਂਸ ਆ ਟਿਕਟ ਖਡੂਰ ਸਾਹਿਬ ਤੋਂ ਕਰ ਦਿੱਤੀ, ਤੇ ਫਿਰ ਤੁਹਾਨੂੰ ਪਤਾ ਹੀ ਆ ਕਿ ਚਿੰਗ ਚਿੰਗਾੜਾ ਕਿਹਦਾ ਪਿਆ, ਸਭ ਤੋਂ ਵੱਧ ਚੀਕਾਂ ਕਿਹਨੇ ਮਾਰੀਆਂ, ਉਹ ਦੱਸਣ ਦੀ ਜ਼ਰੂਰਤ ਨਹੀਂ। ਜਿਨ੍ਹਾਂ ਨੇ ਚੁਰਾਸੀ ਵੇਲੇ ਸਿੱਖ ਨੌਜਵਾਨ ਦਾ ਕਤਲੇਆਮ ਕੀਤਾ, ਸਿੱਖਾਂ ਨੂੰ ਧੋਖਾ ਦਿੱਤਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਧੋਖਾ ਦੇ ਕੇ ਭੱਜੇ ਭਗੌੜੇ ਆਗੂ ਚੀਕਾਂ ਮਾਰਨ ਲੱਗ ਪਏ। ਤੇ ਮੈਨੂੰ ਇੱਥੇ ਇੱਕ ਹੋਰ ਦੇਖੋ ਹੁੰਦਾ, ਉਹਨਾਂ ਬੰਦਿਆਂ ਨੇ ਤਾਂ ਜਿਹੜੇ ਦੇਖੋ ਮਾਰਨੇ ਆ, ਪਰ ਸਾਡੇ ਕੁਝ ਬੰਦੀ ਸਿੰਘ ਆ, ਸਤਿਕਾਰਯੋਗ ਆ, ਬੜੀਆਂ ਉਹਨਾਂ ਨੇ ਜੇਲ੍ਹਾਂ ਕੱਟੀਆਂ ਤੇ ਅੱਜ ਵੀ ਕੱਟ ਰਹੇ ਨੇ। ਸੰਘਰਸ਼ ਬੜਾ ਚੌੜਾ ਤੇ ਲੰਬਾ ਗਾ, ਤੇ ਪਰ ਉਹ ਵੀ ਬਾਦਲ ਦੇ ਜਿਹੜਾ ਕਿ ਗੁਣ ਗਾਉਣ ਲੱਗ ਪਏ ਤੇ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਦੱਸਣ ਲੱਗ ਪਏ। ਉਦੋਂ ਮਨ ਦੁਖੀ ਹੁੰਦਾ ਜਦੋਂ ਆਪਣੇ ਹੀ ਛੁਰੀਆਂ ਚਲਾਉਂਦੇ ਨੇ। ਹੁਣ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਆ, ਉਹ ਹੁਣ ਜਾਂ ਤਾਂ ਵਕੀਲ ਸਾਹਿਬ ਪੂਰੀ ਗੱਲਬਾਤ ਨਹੀਂ ਦੱਸ ਰਹੇ ਤੇ ਉਹ ਜਿਹੜਾ ਕਿ ਮੀਡੀਆ ਤੋਂ ਵੀ ਜਿਹੜਾ ਦੂਰ ਰੱਖਿਆ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਬਾਹਰ ਆਉਣਾ। ਕੋਈ ਦਸ ਮਾਰਚ ਨੂੰ ਕਹਿੰਦਾ, ਕੋਈ ਗਿਆਰਾਂ ਮਾਰਚ ਨੂੰ ਅਪਡੇਟ ਮਿਲਦੀ ਆ, ਕੋਈ ਮਿਲਦੀ ਆ ਤੇਰਾਂ ਮਾਰਚ ਨੂੰ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਬਾਰਾਂ ਤਰੀਕ ਨੂੰ ਤਰੀਕ ਆ, ਬਾਰਾਂ ਮਾਰਚ ਨੂੰ, ਦਸ ਮਾਰਚ ਨੂੰ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਬਾਹਰ ਆਉਣਾ, ਕੋਈ ਗਿਆਰਾਂ ਨੂੰ ਤੇ ਕੋਈ ਦੱਸਦਾ ਤੇਰਾਂ ਨੂੰ। ਚਲੋ ਖੈਰ, ਇਹ ਵੀ ਸਥਿਤੀ ਆ ਜਿਹੜੀ ਜਲਦੀ ਸਪਸ਼ਟ ਹੋਣ ਵਾਲੀ ਆ। ਅੱਜ ਸਵੇਰੇ ਵਿੱਚ ਤੁਹਾਨੂੰ ਇਹ ਵੀ ਕਲੀਅਰ ਕਰ ਦੇਵਾਂਗੇ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਗੱਲਬਾਤ ਕਰਦੇ ਹਾਂ। ਦੂਸਰੀ ਗੱਲ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਐਨ ਐਸ ਏ ਆ ਜਿਹੜੀ ਦਸ ਮਾਰਚ ਨੂੰ ਖਤਮ ਹੋ ਜਾਣੀ ਆ, ਤੇ ਜਿਹੜੇ ਰਿਹਾਈ ਆ ਉਹਨਾਂ ਦੀ ਲਗਭਗ ਸਾਰਿਆਂ ਦੀ ਤੈਅ ਹੋ ਗਈ ਤੇ ਤੈਅ ਹੋ ਜਾਣੀ ਆ। ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਜਿਹੜੇ ਉਹ ਸਾਰੇ ਰਿਹਾ ਹੋਣਗੇ। ਇਹ ਵੀ ਵੱਡੀ ਇੱਕ ਖੁਸ਼ਖਬਰੀ ਹੈ ਤੇ ਵੱਡੀ ਇੱਕ ਤੁਹਾਨੂੰ ਆਪਾਂ ਇਹ ਕਹਿ ਦਈਏ ਕਿ ਅਪਡੇਟ ਆ। ਦਸ ਮਾਰਚ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਜਿੰਨੇ ਵੀ ਹੈਗੇ ਨੇ ਸਾਰੇ ਹੀ ਰਿਹਾ ਹੋਣਗੇ। ਜਿੰਨੇ ਵੀ ਸਾਥੀ ਹੈਗੇ ਨੇ, ਜਾਂ ਤੀਹ ਆ ਚਾਹੇ ਪੈਂਤੀ ਆ, ਹੋ ਸਕਦਾ ਕਿ ਕੁਝ ਕੁ ਸਾਥੀਆਂ ਨੂੰ ਛੱਡ ਕੇ ਆਪਾਂ ਗੱਲ ਕਰ ਲਈਏ, ਕਿਉਂਕਿ ਐਨ ਐਸ ਏ ਖਤਮ ਹੋ ਜਾਊ, ਹੁਣ ਤੀਜੀ ਵਾਰ ਐਨ ਐਸ ਏ ਨਹੀਂ ਲੱਗ ਸਕਦੀ। ਤੇ ਦੂਸਰੀ ਗੱਲ ਭਾਈ ਅੰਮ੍ਰਿਤਪਾਲ ਸਿੰਘ ਦੀ ਆਉਂਦੀ ਆ। ਦੇਖੋ, ਅੰਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਆ, ਮੈਂ ਤੁਹਾਨੂੰ ਉਹਦੇ ਵੀ ਹਿੱਕ ਠੋਕ ਕੇ ਕਿਹਾ ਸੀ ਕਿ ਭਾਈ ਮੈਂਬਰਸ਼ਿਪ ਉਹਦੀ ਰੱਦ ਨਹੀਂ ਹੁੰਦੀ। ਜੇ ਇਸ ਤਰ੍ਹਾਂ ਮੈਂਬਰਸ਼ਿਪਾਂ ਰੱਦ ਹੋਣ ਲੱਗ ਜਾਣ ਫਿਰ ਤਾਂ ਬੜਾ ਕੁਝ ਹੁੰਦਾ ਸਰਕਾਰਾਂ ਦੇ ਕੋਲ, ਬੜਾ ਕੁਝ। ਜਦੋਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਇਕੱਠੀਆਂ ਹੋ ਜਾਣ ਤਾਂ ਸਭ ਕੁਝ ਕਰ ਸਕਦੀਆਂ ਨੇ। ਪਰ ਜੋ ਸੰਵਿਧਾਨ ਦੇ ਤਹਿਤ ਬੰਦਾ ਚੋਣ ਲੜਿਆ ਤੇ ਉਹਨਾਂ ਨੂੰ ਸਰਕਾਰਾਂ ਨੇ ਬੰਦੀ ਬਣਾ ਕੇ ਰੱਖਿਆ, ਉਹ ਆਪਣੇ ਆਪ ਨਹੀਂ ਕਿ ਇਹ ਨਹੀਂ ਕਿ ਉਹ ਆਪਣੇ ਆਪ ਹਾਜ਼ਰ ਨਹੀਂ ਹੋ ਰਿਹਾ, ਉਹ ਸਰਕਾਰਾਂ ਦਾ ਬੰਦ ਕੀਤਾ, ਨਜ਼ਰਬੰਦ ਕੀਤਾ, ਉਸ ਵਿਅਕਤੀ ਨੂੰ ਛੋਟ ਹੁੰਦੀ ਆ, ਉਹ ਵਿਅਕਤੀ ਆਪਣਾ ਜਿਹੜਾ ਕਾਨੂੰਨੀ ਪ੍ਰਕਿਰਿਆ ਉਹ ਹਾਈ ਕੋਰਟ ਦੇ ਵਿੱਚ ਦਾਖਲ ਕਰ ਸਕਦਾ ਹੁੰਦਾ। ਤੇ ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ ਤੇ ਉਹਨਾਂ ਨੂੰ ਜਿਹੜੀ ਕਿ ਤਿੰਨ ਦਿਨਾਂ ਦੀ ਜਿਹੜੀ ਪੈਰੋਲ ਮਿਲੂਗੀ, ਹੋ ਸਕਦਾ ਜ਼ਮਾਨਤ ਤੇ ਆ ਜਾਣ। ਤੇ ਇਹ ਦੋਨੇ ਗੱਲਾਂ ਵੇਖਦੇ ਆ, ਵਿਚਾਰਦੇ ਆ, ਅਗਲੀ ਰਣਨੀਤੀ ਕੀ ਹੋਵੇਗੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਵਾਜ਼ ਆ ਉਹ ਸੈਸ਼ਨ ਦੇ ਵਿੱਚ ਗੂੰਜੂਗੀ ਤੇ ਪੰਜਾਬ ਤੋਂ ਆਪਾਂ ਕਹਿ ਲਈਏ ਕਿ ਪੰਜਾਬ ਵਾਸੀ ਤਾਂ ਅੰਮ੍ਰਿਤਪਾਲ ਸਿੰਘ ਦੀ ਉਡੀਕ ਦੇ ਵਿੱਚ ਹੈਗੇ ਆ, ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਸਪੀਚ ਆ ਉਹ ਸੁਣਨ ਨੂੰ ਉਤਾਵਲੇ ਬੈਠੇ ਨੇ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ। ਹੁਣ ਕੋਈ ਕਹਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਤਾਂ ਆ ਜਾਵੇਗਾ ਤੇ ਉਹਨਾਂ ਨੂੰ ਸੈਸ਼ਨ ਦੇ ਵਿੱਚ ਜਾਣ ਦਾ ਵੀ ਮੌਕਾ ਦਿੱਤਾ ਜਾਵੇਗਾ, ਤੇ ਇੱਕ ਉਹਨਾਂ ਦੀ ਕਹਿੰਦੇ ਕਿ ਵੀਡੀਓਗ੍ਰਾਫੀ ਨਹੀਂ ਹੋਣ ਦਿੱਤੀ ਜਾਵੇਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਕੀ ਬੋਲਿਆ ਉੱਥੇ, ਕੀ ਨਾ ਬੋਲਿਆ, ਕਹਿੰਦੇ ਇਹ ਵੀਡੀਓਗ੍ਰਾਫੀ ਨਹੀਂ ਹੋਣ ਦਿੱਤੀ ਜਾਊਗੀ। ਇਹ ਵੱਡੀ ਅਪਡੇਟ ਆ, ਦੁਖਦਾਈ ਵੀ ਖਬਰ ਹੈ ਇਹ। ਜੇਕਰ ਇਸ ਤਰ੍ਹਾਂ ਕੀਤਾ ਜਾਂਦਾਗਾ ਤਾਂ ਫਿਰ ਉੱਥੇ ਹੀ ਗੱਲ ਆਉਂਦੀ ਆ ਕਿ ਫਿਰ ਤਾਂ ਲੋਕਤੰਤਰ ਦਾ ਗਲਾ ਘੁੱਟਣ ਦੇ ਬਰਾਬਰ ਆ, ਫਿਰ ਤਾਂ ਸੰਵਿਧਾਨ ਦੀਆਂ ਧੱਜੀਆਂ ਲੋਕ ਸਭਾ ਦਾ ਸਪੀਕਰ ਤੇ ਦੋਨੇ ਸਰਕਾਰਾਂ ਉਡਾਉਣਗੀਆਂ। ਇਹ ਤਾਂ ਫਿਰ ਸਿੱਖਾਂ ਦਾ ਇੱਕ ਗਲਾ ਘੁੱਟਣ ਦੇ ਬਰਾਬਰ ਆ ਜੇਕਰ ਇਹ ਗੱਲ ਹੁੰਦੀ ਆ ਤਾਂ।
ਦੂਸਰਾ ਕਿਹਾ ਜਾ ਰਿਹਾ ਕਿ ਸਿਰਫ ਇੱਕ ਮਿੰਟ ਤੋਂ ਤੀਹ ਸਕਿੰਟਾਂ ਤੱਕ ਜਿਹੜੀ ਗੱਲਬਾਤ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿਰਫ ਕਰਨ ਦਿੱਤੀ ਜਾਵੇਗੀ। ਤੀਸਰੀ ਗੱਲ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਗੁਪਤ ਲਿਆਂਦਾ ਜਾਵੇਗਾ, ਗੁਪਤ ਤਰੀਕੇ ਦੇ ਨਾਲ ਉਹਨਾਂ ਨੂੰ ਬਿਨਾਂ ਮੀਡੀਆ ਤੋਂ ਦੱਸੇ ਬਗੈਰ ਤੇ ਸੈਸ਼ਨ ਦੇ ਵਿੱਚ ਜਾਣਾ ਦਾ ਮੌਕਾ ਮਿਲੇਗਾ ਤੇ ਉੱਥੋਂ ਕਹਿੰਦੇ ਦੁਬਾਰਾ ਜਿਹੜਾ ਕਹਿੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲੈ ਕੇ ਜਾਣਗੇ, ਇਹ ਗੱਲ ਸਾਹਮਣੇ ਆ ਰਹੀ ਆ। ਪਰ ਵਕੀਲਾਂ ਦੇ ਤੱਥ ਦੇ ਆਧਾਰ ਤੋਂ ਇਹ ਜਾਣਕਾਰੀ ਹੈ ਕਿ ਉਹਨਾਂ ਨੂੰ ਤਿੰਨ ਦਿਨਾਂ ਦੀ ਜਿਹੜੀ ਪੈਰੋਲ ਆ ਉਹ ਮਿਲੂਗੀ ਤੇ ਤਿੰਨ ਦਿਨ ਉਹ ਕਿੱਥੇ ਰਹਿੰਦੇ ਆ ਇਹਦੇ ਬਾਰੇ ਅਜੇ ਕੋਈ ਸਾਫ਼ ਕਲੀਅਰ ਨਹੀਂ ਹੋ ਰਿਹਾ। ਤੇ ਕਈ ਗੱਲਾਂ ਜਿਹੜੀਆਂ ਇਹੋ ਜਿਹੀਆਂ ਨਿਕਲ ਕੇ ਹੁਣ ਸਾਹਮਣੇ ਆ ਰਹੀਆਂ ਨੇ। ਜੇਕਰ ਸਰਕਾਰ ਜਾਂ ਲੋਕ ਸਭਾ ਦਾ ਸਪੀਕਰ ਆ ਮੋਦੀ ਵੀ ਹੋਊਗਾ ਤੇ ਸ਼ਾਹ ਵੀ ਹੋਊਗਾ ਤੇ ਉੱਥੇ ਪੰਜਾਬ ਦੇ ਨੁਮਾਇੰਦੇ ਵੀ ਹੋਣਗੇ ਪਾਰਲੀਮੈਂਟ ਦੇ ਵਿੱਚ, ਐਮਪੀ ਬਣੇ ਨੇ ਜਿਹੜੇ। ਤੇ ਪਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਦੇ ਨਾਲ ਇਹ ਗੱਲ ਹੁੰਦੀ ਹੈ ਤਾਂ ਬਹੁਤ ਦੁਖਦਾਈ ਆ। ਦੇਖੋ, ਚਰਨਜੀਤ ਸਿੰਘ ਚੰਨੀ ਨੇ ਮੁੱਦਾ ਚੁੱਕਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿੱਤੇ ਨੇ, ਉਹਨਾਂ ਨੂੰ ਜਿਹੜਾ ਰਿਹਾਅ ਹੋਣ ਦੇਣਾ ਚਾਹੀਦਾ ਤੇ ਉਹਨਾਂ ਦੀ ਹਾਜ਼ਰੀ ਆ ਜਿਹੜੀ ਤੇ ਉਹਨਾਂ ਨੂੰ ਬੋਲਣ ਦਾ ਜਿਹੜਾ ਅਧਿਕਾਰ ਆ ਉਹ ਦਿੱਤਾ ਜਾਣਾ ਚਾਹੀਦਾ। ਤਾਂ ਫਿਰ ਬੜਾ ਮੀਡੀਆ ਨੇ ਪਿੱਟ ਸਿਆਪਾ ਕੀਤਾ ਜੀ, ਵੇਖੋ ਜੀ ਚਰਨਜੀਤ ਸਿੰਘ ਚੰਨੀ ਨੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਇਹ ਐਂ ਕਹਿ ਦਿੱਤਾ, ਫਲਾਨਾ ਕਹਿ ਦਿੱਤਾ ਕਿ ਚੰਨੀ ਨੇ ਤੋਪ ਚਲਾ ਦਿੱਤੀ। ਜੇ ਕੋਈ ਇੱਥੇ ਹੱਕ ਸੱਚ ਦੀ ਜਿਹੜਾ ਗੱਲ ਕਰਦਾ, ਅਖੌਤੀ ਮੀਡੀਆ, ਦਲਾਲ ਮੀਡੀਆ ਉਹਦੇ ਮਗਰ ਪੈ ਜਾਂਦਾ। ਅੰਮ੍ਰਿਤਪਾਲ ਨੂੰ ਤਾਂ ਕੀ ਗੱਲ ਕਰਨ ਦੇਣੀ ਆ ਤੇ ਦੂਜਿਆਂ ਨੂੰ ਵੀ ਨਹੀਂ ਗੱਲ ਕਰਨ ਦਿੰਦੇ। ਕਹਿੰਦੇ ਜੀ ਇਹ ਬਿਆਨ ਸਾਰੀ ਕਾਂਗਰਸ ਦਾ ਨਹੀਂ, ਇਕੱਲਾ ਬਿਆਨ ਹੈ ਚਰਨਜੀਤ ਚੰਨੀ ਦਾ। ਪਰ ਦੇਖੋ ਅੱਜ ਵੀ ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਤੇ ਕੁਝ ਹੋਰ ਵਿਧਾਇਕ ਤੇ ਐਮਪੀ ਨੇ ਜਿਹੜੇ ਕਿ ਖੁੱਲ੍ਹ ਕੇ ਬੋਲਦੇ ਆ, ਨਿਧੜਕ ਹੋ ਕੇ ਬੋਲਦੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬੋਲਦੇ ਆ। ਇਹ ਬੋਲਣਾ ਵੀ ਚਾਹੀਦਾ। ਲੱਖਾ ਸਿਧਾਣਾ ਚਲੋ ਪਾਰਟੀ ਦੇ ਵਿੱਚ ਨਹੀਂ, ਪਰ ਅੱਜ ਲੱਖਾ ਸਿਧਾਣਾ ਸਭ ਤੋਂ ਵੱਧ ਮੁੱਦੇ ਜੋ ਪੰਜਾਬ ਦੇ ਉਭਾਰ ਰਿਹਾ ਜਾਂ ਉਠਾ ਰਿਹਾ, ਸਭ ਤੋਂ ਵੱਧ ਜੇਕਰ ਅੱਜ ਰੌਲੇ ਪਾਉਣ ਦੇ ਵਿੱਚ ਆਪਾਂ ਕਹਿ ਲਈਏ ਕਿ ਪੰਜਾਬ ਦੀ ਆਵਾਜ਼ ਚੁੱਕਣ ਵਾਲਾ ਕਹਿ ਲਈਏ ਤਾਂ ਉਹ ਲੱਖਾ ਸਿਧਾਣਾ ਹੈਗਾ।
ਭਾਈ ਅੰਮ੍ਰਿਤਪਾਲ ਸਿੰਘ ਨੂੰ ਦੁਬਾਰੇ ਜੇ ਬੇਸ਼ੱਕ ਸਰਕਾਰਾਂ ਫਸਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਪਰ ਮੈਂ ਇੱਕ ਸਿੱਖ ਕੌਮ ਨੂੰ ਸੁਨੇਹਾ ਦਿੰਦਾ ਤੇ ਕਿ ਤੁਸੀਂ ਸੁੱਤੇ ਨਾ ਰਹਿ ਜਿਓ। ਦੇਖੋ, ਪਹਿਲਾਂ ਦੋ ਵਾਰੀ ਐਨ ਐਸ ਏ ਲਗਾਤੀ, ਤੁਸੀਂ ਚੁੱਪ ਰਹੇ। ਯੂਆਪਾ ਲਾਤਾ, ਤੁਸੀਂ ਚੁੱਪ ਰਹੇ। ਜੇਕਰ ਹੁਣ ਇਸ ਤਰ੍ਹਾਂ ਦਾ ਹੁੰਦਾਗਾ, ਜੇਕਰ ਹੁਣ ਵੀ ਤੁਸੀਂ ਚੁੱਪ ਰਹੇ, ਤਾਂ ਇਹ ਸਮਝ ਲਓ ਤੁਹਾਡੀ ਆਵਾਜ਼ ਚੁੱਕਣ ਵਾਲਾ ਪੰਜਾਬ ਦੇ ਵਿੱਚ ਮੁੜ ਕੇ ਕੋਈ ਪੈਦਾ ਨਹੀਂ ਹੋਣਾ ਛੇਤੀ ਛੇਤੀ। ਇਹ ਆਗੂ ਸਦੀਆਂ ਬਾਅਦ ਆਉਂਦੇ ਆ, ਇਹ ਯੋਧੇ ਸਦੀਆਂ ਬਾਅਦ ਜੰਮਦੇ ਆ। ਕੌਮ ਦੀ ਅਗਵਾਈ ਕਰਨੀ ਸੌਖੀ ਨਹੀਂ ਹੁੰਦੀ। ਇਹ ਸੀਸ ਤਲੀ ਤੇ ਧਰ ਕੇ ਕੋਈ ਕੋਈ ਤੁਰਨ ਜਾਣਦਾਗਾ। ਦੇਖੋ, ਮੇਰੇ ਵਰਗਾ ਗੱਲਾਂ ਤਾਂ ਹਰ ਇੱਕ ਕਰ ਲੈਂਦਾਗਾ, ਮਾਈਕ ਦੇ ਮੂਹਰੇ ਬਹਿ ਕੇ ਗੱਲਾਂ ਕਰਨੀਆਂ ਸੁਖਾਲੀਆਂ ਨੇ, ਪਰ ਇੱਕ ਨੰਗੇ ਧੜ ਹੋ ਕੇ ਤੁਰਨਾ ਬਹੁਤ ਔਖਾ ਗਾ। ਤੇ ਫਿਰ ਸਾਡੀਆਂ ਮਾਵਾਂ ਤੇ ਭੈਣਾਂ ਤੇ ਸਾਡੇ ਵੀਰ ਬਜ਼ੁਰਗ ਤੇ ਉਹਨਾਂ ਨੂੰ ਮਾਣ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਲਈ ਤੇ ਪੰਜਾਬ ਲਈ ਕੁਛ ਕਰ ਸਕਦਾ। ਜੇਕਰ ਅੱਜ ਆਵਾਜ਼ ਸੁਣੀਏ ਹਰ ਇੱਕ ਗੱਭਰੂ ਦੀ, ਹਰ ਇੱਕ ਭੈਣ ਦੀ, ਹਰ ਇੱਕ ਮਾਂ ਦੀ, ਹਰ ਇੱਕ ਬਜ਼ੁਰਗ ਦੀ, ਚਾਹੇ ਉਹ ਵਿਰੋਧੀ ਵੀ ਆ, ਕਿਸੇ ਹੋਰ ਪਾਰਟੀਆਂ ਵਿੱਚ ਵੀ ਆ, ਇੱਕੋ ਇੱਕ ਆਵਾਜ਼ ਇਹ ਗੂੰਜਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਬਹੁਤ ਹੀ ਵਧੀਆ ਕੰਮ ਕਰ ਰਿਹਾ ਸੀ, ਨਸ਼ੇ ਛਡਾ ਰਿਹਾ ਸੀ, ਅੰਮ੍ਰਿਤ ਛਕਾ ਰਿਹਾ ਸੀ, ਉਹਨੇ ਮਾੜਾ ਕੰਮ ਕੋਈ ਨਹੀਂ ਕੀਤਾ। ਕਹਿੰਦੇ ਉਹ ਸਰਕਾਰਾਂ ਤੋਂ ਜਰਿਆ ਨਾ ਗਿਆ, ਸਰਕਾਰਾਂ ਇੱਕ ਡਰ ਗਈਆਂ ਕਿ ਜਿਸ ਤਰ੍ਹਾਂ ਇਸ ਦੇ ਮਗਰ ਅੰਮ੍ਰਿਤਪਾਲ ਸਿੰਘ ਦੇ ਲੱਖਾਂ ਲੋਕ ਜੁੜ ਰਹੇ ਨੇ ਤੇ ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਜਾਂ ਐਮਪੀ ਦੀਆਂ ਚੋਣਾਂ ਨੇ, ਉਹਦੇ ਵਿੱਚ ਜਿੱਤ ਹਾਸਲ ਕਰਨਗੇ। ਪਰ ਉਹਨਾਂ ਨੇ ਫਿਰ ਵੀ ਕਰ ਲਈ। ਕਹਿੰਦੇ ਹੁੰਦੇ ਆ ਨਾ, ਜਿਹੜੇ ਜਿਹਨੇ ਉੱਗਣਾ, ਕਦੇ ਕਈ ਵਾਰੀ ਉਹ ਪੱਥਰਾਂ ਵਿੱਚ ਵੀ ਉੱਗ ਪੈਂਦੇ ਆ, ਪੱਥਰਾਂ ਦਾ ਸੀਨਾ ਜਿਹੜਾ ਚੀਰ ਕੇ ਵੀ ਜਿਹੜਾ ਉੱਗ ਪੈਂਦੇ ਆ। ਉਹੀ ਗੱਲ ਸਾਬਤ ਕਰਤੀ ਭਾਈ ਅੰਮ੍ਰਿਤਪਾਲ ਸਿੰਘ ਤੇ ਖਡੂਰ ਸਾਹਿਬ ਵਾਸੀਆਂ ਨੇ ਕਿ ਤੁਸੀਂ ਬੇਸ਼ੱਕ ਸੱਤ ਜਿੰਦਿਆਂ ਥਾਂ ਜੇਲ੍ਹ ਦੇ ਵਿੱਚ ਰੱਖ ਲਓ, ਤੇ ਭਾਈ ਅੰਮ੍ਰਿਤਪਾਲ ਨੂੰ ਫਿਰ ਵੀ ਐਮਪੀ ਬਣਾ ਦਿੱਤਾ। ਨਾਲ ਹੀ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਬਣੇ। ਚਾਲੀ ਸਾਲਾਂ ਬਾਅਦ ਕੌਮ ਨੇ ਮੁੱਲ ਪਾਇਆ, ਉਹਨਾਂ ਦੇ ਪਿਤਾ ਨੇ ਸਾਡੀ ਲੱਥੀ ਹੋਈ ਪੱਗ ਨੂੰ ਦੁਬਾਰੇ ਸਿਰ ਤੇ ਰੱਖਿਆ। ਪਰ ਅੱਜ ਸਾਡੇ ਅਖੌਤੀ ਸਿੱਖ ਉਹਦਾ ਵੀ ਵਿਰੋਧ ਕਰੀ ਜਾਂਦੇ ਆ। ਉਹ ਚਾਲੀ ਸਾਲ ਭਾਈ ਸਰਬਜੀਤ ਸਿੰਘ ਦੇ ਪਰਿਵਾਰ ਦੇ ਨਾਲ ਕੀ ਕੀ ਬੀਤੀ ਆ, ਤੁਸੀਂ ਨੇੜੇ ਹੋ ਕੇ ਦੇਖਿਆ ਕਿਸੇ ਨੇ ਕਿ ਕਿਵੇਂ ਉਹ ਭੁੱਖੇ ਭਾਣੇ ਰਹੇ, ਕਿਵੇਂ ਨਸ਼ੇ ਦੀ ਗਲਤਾਨ ਦੇ ਵਿੱਚ ਲੱਗ ਗਏ? ਤਾਂ ਚਾਲੀ ਸਾਲ ਬਾਅਦ ਕੌਮ ਨੇ ਮੁੱਲ ਪਾਇਆ। ਮੈਂ ਫਰੀਦਕੋਟ ਵਾਸੀਆਂ ਤੇ ਖਡੂਰ ਸਾਹਿਬ ਵਾਸੀਆਂ ਦਾ ਰਿਣੀ ਆ, ਬੇਸ਼ੱਕ ਮੈਂ ਸਾਰੇ ਪੰਜਾਬ ਦਾ ਹੀ ਰਿਣੀ ਆ, ਪਰ ਪੰਜਾਬ ਇੱਕ ਜੇਕਰ ਮੋਰੀ ਲੰਘਦਾ ਆਉਣ ਵਾਲੇ ਸਤਾਈ ਦੇ ਵਿੱਚ ਦੇਖੋ ਜਿਹੜਾ ਕਿ ਮੈਂ ਗੱਲ ਕਰ ਰਿਹਾ, ਮੈਂ ਇੱਕ ਸੱਚੇ ਸਿੱਖ ਦੀ ਕਰ ਰਿਹਾ। ਮੈਂ ਦੋਗਲੇਪਣ ਦਾ ਕਦੇ ਸਹਾਰਾ ਨਹੀਂ ਲਊਂਗਾ, ਕਿਸੇ ਦੋਗਲੇਪਣ ਦੀ ਕਦੇ ਗੱਲ ਨਹੀਂ ਕਰੂੰਗਾ। ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ ਉਹਨਾਂ ਦੀ ਗੱਲ ਨਹੀਂ ਕਰੂੰਗਾ। ਦੇਖੋ, ਫਿਲਹਾਲ ਅੱਜ ਚਿੱਟੀ ਚਾਦਰ ਦੀ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ, ਜਿੰਨਾ ਤੱਕ ਭਾਈ ਅੰਮ੍ਰਿਤਪਾਲ ਸਿੰਘ ਸਿੱਖ ਕੌਮ ਦੀ ਗੱਲ ਕਰਨਗੇ, ਸਾਡੇ ਸ਼ਹੀਦਾਂ ਸਿੰਘਾਂ ਦੀ ਗੱਲ ਕਰਨਗੇ, ਸਾਡੀ ਪੰਜਾਬ ਦੀ ਗੱਲ ਕਰਨਗੇ, ਤੇ ਉਹਨਾਂ ਦੇ ਵਿਚਾਰਾਂ ਦੇ ਨਾਲ ਸਹਿਮਤ ਹਾਂ। ਪਰ ਜਿਸ ਜਿਸ ਦਿਨ ਇਹ ਉਹ ਵੀ ਕਦੇ ਮੈਨੂੰ ਨਹੀਂ ਲੱਗਦਾ ਕਿ ਥਿੜਕ ਜਾਣਗੇ। ਜੇਕਰ ਥਿੜਕ ਗਏ ਤਾਂ ਅਸੀਂ ਫਿਰ ਭਾਈ ਉਹਨਾਂ ਦੇ ਖਿਲਾਫ ਵੀ ਬੋਲਾਂਗੇ। ਪਰ ਸਾਨੂੰ ਜਿੱਥੋਂ ਤੱਕ ਉਮੀਦ ਆ, ਆਸ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੂਜੇ ਲੋਕਾਂ ਵਾਂਗੂ ਨਹੀਂ ਥਿੜਕੇਗਾ। ਉਹ ਆਪਣੀ ਜਿਹੜੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਬਣੀ ਸੀ, ਪਹਿਲਾਂ ਦੀਪ ਸਿੱਧੂ ਨੇ ਬਣਾਈ ਸੀ, ਇੱਕ ਦੀਪ ਹਜ਼ਾਰਾਂ ਦੀਪ ਜਗਾ ਗਿਆ। ਇਹ ਗੱਲ ਅੱਜ ਸੱਚ ਸੱਚ ਸਾਬਤ ਹੋ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਹੋਵੇਗਾ, ਤੁਹਾਡੀਆਂ ਅੱਖਾਂ ਸਾਹਮਣੇ ਹੋਵੇਗਾ, ਲੋਕ ਸਭਾ ਦੇ ਵਿੱਚ ਬੋਲੇਗਾ। ਜਿਹੜੇ ਲੋਕ ਕਹਿੰਦੇ ਅੱਜ ਉਹਨੂੰ ਬੋਲਣ ਦਿੱਤਾ ਜਾਊ, ਉਹਦੀ ਵੀਡੀਓਗ੍ਰਾਫੀ ਨਹੀਂ ਕਰਨ ਦਿੱਤੀ ਜਾਊ, ਸਭ ਕੁਝ ਹੋਵੇਗਾ। ਲੋਕਾਂ ਦੀ ਇਹ ਗੱਲ ਮੈਂ ਕਿਉਂ ਕਹੀ ਆ? ਕਿਉਂਕਿ ਅਸੀਂ ਸੁਣਦੇ ਹਾਂ ਕੋਈ ਮੀਡੀਆ ਕਿਵੇਂ ਚਲਾ ਰਿਹਾ, ਕੋਈ ਕਿਵੇਂ ਚਲਾ ਰਿਹਾ, ਵੀ ਉਹਨਾਂ ਦੀਆਂ ਗੱਲਾਂ ਵਿੱਚ ਉਦੋਂ ਤੱਕ ਨਹੀਂ ਆਉਣਾ ਜਿੰਨਾ ਚਿਰ ਭਾਈ ਅੰਮ੍ਰਿਤਪਾਲ ਤੁਹਾਡੇ ਸਾਹਮਣੇ ਆ ਕੇ ਖਲੋਂਦਾ ਨਹੀਂ, ਉੱਥੇ ਗੱਲ ਨਹੀਂ ਕਰਦਾ। ਤੇ ਫਿਰ ਆਪਾਂ ਅਗਲੀ ਗੱਲਬਾਤ ਕਰਾਂਗੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜਿਸ ਤਰ੍ਹਾਂ ਪਹਿਲਾਂ ਤੁਸੀਂ ਵਿਚਾਰ ਦਿੰਦੇ ਹੋ, ਲਿਖਦੇ ਹੋ, ਉਸ ਤਰ੍ਹਾਂ ਲਿਖਣਿਆ ਲਿਖਣਾ। ਮੈਂ ਤੁਹਾਡਾ ਦੁਬਾਰੇ ਧੰਨਵਾਦ ਕਰਦਾ, ਰਿਣੀ ਹਾਂ ਤੁਹਾਡਾ। ਜਿੰਨੇ ਵੀ ਲੋਕ, ਜਿੰਨੇ ਵੀ ਸੰਗਤ, ਜਿੰਨੇ ਵੀ ਸਾਡੇ ਭੈਣ ਭਰਾ Punjabi Virsa T V ਨੂੰ ਪਿਆਰ ਦਿੰਦੇ ਆ, ਮੈਂ ਤਹਿ ਦਿਲੋਂ ਦੁਬਾਰੇ ਧੰਨਵਾਦ ਕਰਦਾ। ਮੈਂ ਆਸ ਕਰਦਾਗਾ ਕਿ ਤੁਸੀਂ ਸੱਚ ਦਾ ਸੱਚ ਦਾ ਸਾਥ ਆ ਜਿਹੜਾ ਉਹ ਦੇ ਰਹੇ ਹੋ ਤੇ ਹਮੇਸ਼ਾ ਦਿੰਦੇ ਰਹੋਗੇ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਹੋਵੋ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਤੇ ਪਰਮਾਤਮਾ ਤੋਂ ਚਾਹੁੰਦਾ ਗਾ ਤੁਸੀਂ ਵੀ ਆਉਣ ਵਾਲੇ ਭਵਿੱਖ ਦਾ ਜਿਹੜਾ ਇੱਕ ਵੱਡਾ ਹਿੱਸਾ ਬਣੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।